ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਸਮੇਤ ਚਾਰ ਹਸਪਤਾਲਾਂ ਦੀਆਂ ਨਰਸਾਂ ਨੇ ਅੱਜ ਪਟਿਆਲਾ ਤੋਂ ਸੰਗਰੂਰ ਅਤੇ ਸਮਾਣਾ ਜਾ ਰਹੀ ਰੋਡ ਜਾਮ ਕੀਤੀ। ਪੱਕਿਆਂ ਕਰਨ ਦੀ ਮੰਗ ਨੂੰ ਲੈ ਕੇ ਪਿਛਲੇ 22 ਦਿਨਾਂ ਤੋਂ ਇਹ ਨਰਸਾਂ ਹੜਤਾਲ ਤੇ ਨੇ। ਇਹਨਾਂ ਦਾ ਇਲਜ਼ਾਮ ਹੈ ਕਿ ਸਰਕਾਰ ਹਰ ਵਾਰ ਇਹਨਾਂ ਨਾਲ ਵਾਅਦੇ ਕਰਦੀ ਹੈ, ਪਰ ਉਹਨਾਂ ਵਾਅਦਿਆਂ ਨੂੰ ਹਲੇ ਤੱਕ ਪੂਰਾ ਨਹੀਂ ਕੀਤਾ ਗਿਆ, ਜਿਸ ਦੇ ਚਲਦੇ ਆਪਣੀਆਂ ਮੰਗਾਂ ਮਨਵਾਉਣ ਲਈ ਇਹਨਾਂ ਨੇ ਰੋਡ ਜਾਮ ਕਰਨ ਦਾ ਫੈਸਲਾ ਕੀਤਾ। ਇਹਨਾਂ ਦਾ ਕਹਿਣਾ ਹੈ ਕਿ ਮੰਗਾਂ ਨਾ ਮੰਨੇ ਜਾਣ ਤੱਕ ਰੋਡ ਜਾਮ ਕਰਕੇ ਇਹ ਪ੍ਰਦਰਸ਼ਨ ਕੀਤਾ ਜਾਵੇਗਾ।
ਅਸੀਂ ਅੰਮ੍ਰਿਤਸਰ ਅਤੇ ਪਟਿਆਲਾ ਅਲੱਗ-ਅਲੱਗ ਲੜ ਰਹੇ ਸੀਗੇ। ਇਸ ਵਕਤ ਅਸੀਂ ਦੋਨੋਂ ਕੰਬਾਈਨ ਹੋ ਕੇ ਅੱਜ ਇੱਥੇ ਲੜਨ ਵਾਸਤੇ ਆਏ ਹਾਂ ਔਰ ਸਰਕਾਰ ਅੱਗੇ ਅਪੀਲ ਕਰਾਂਗੇ ਕਿ ਜਲਦੀ ਤੋਂ ਜਲਦੀ ਸਾਡੀ ਜਿਹੜੀਆਂ ਇੱਕੋ ਇੱਕ ਜਿਹੜੀ ਡਿਮਾਂਡ ਹੈਗੀ ਹੈ ਰੈਗੂਲਾਈਜੇਸ਼ਨ ਦੀ ਵਿਦ ਫੁੱਲ ਸਕੇਲ, ਸਾਡੀ ਜਲਦੀ ਤੋਂ ਜਲਦ ਪੂਰੀ ਕੀਤੀ ਜਾਵੇ। ਲਿਖਤੀ ਰੂਪ ਵਿੱਚ ਜਿੰਨਾ ਚਿਰ ਤੱਕ ਸਾਨੂੰ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ, ਉਨੀ ਦੇਰ ਤੱਕ ਇਹ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇਗਾ।
ਅੱਜ ਅਸੀਂ ਸੰਗਰੂਰ, ਸਮਾਣਾ ਤੇ ਪਟਿਆਲਾ ਰੋਡ ਜਿਹੜਾ ਜਾਮ ਕੀਤਾ ਹੋਇਆ, ਭਾਖੜਾ ਤੇ ਅਸੀਂ ਜਾਮ ਲਾ ਚੁੱਕੇ ਹਾਂ, ਜਿਹਦੇ ਵਿੱਚ ਸਾਡਾ ਜਿਹੜਾ ਅੰਮ੍ਰਿਤਸਰ ਵਾਲਾ ਹਸਪੀਟਲ, ਗੁਰੂ ਨਾਨਕ ਹਸਪੀਟਲ, ਟੀਬੀ ਹਸਪੀਟਲ ਤੇ ਰਜਿੰਦਰਾ ਹਸਪੀਟਲ ਮੈਡੀਕਲ ਕਾਲਜ ਚਾਰੇ ਜਣੇ ਜਿਹੜੇ ਸ਼ਾਮਿਲ ਨੇ, ਜਿਹਦੇ ਵਿੱਚ ਸਾਡੀਆਂ ਘੱਟੋ ਘੱਟ 650, 850 ਸਟਾਫ ਨਰਸਿਸ ਤੇ ਪੈਰਾਮੈਡੀਕਲ ਸਟਾਫ ਦਾ ਇਹ ਜਾਮ ਹੈ ਜੀ। ਸਰਕਾਰ ਦੀਆਂ ਬਹੁਤ ਮਿੰਨਤਾਂ ਤਰਲੇ ਤੇ ਅਸੀਂ ਬਹੁਤ ਜ਼ਿਆਦਾ ਇਹਨਾਂ ਨਾਲ ਮੀਟਿੰਗਾਂ ਕਰ ਚੁੱਕੇ ਹਾਂ, ਕੋਈ ਵੀ ਹੱਲ ਇਸ ਚੀਜ਼ ਦਾ ਨਹੀਂ ਮਿਲਿਆ। ਸਰਕਾਰ ਸਾਨੂੰ ਲਾਰੇ ਲੱਪੇ ਲਾਈ ਜਾਂਦੀ ਹੈ, ਕਦੀ 18 ਤਰੀਕ ਦੇਤੀ, ਕਦੀ 10 ਦੇਤੀ। ਪਿਛਲੇ 7 ਸਾਲਾਂ ਤੋਂ ਸਾਡੇ ਨਾਲ ਲਾਰੇਬਾਜ਼ੀ ਕਰਨ ਤੋਂ ਬਾਅਦ ਵੀ ਸਰਕਾਰ ਨੇ ਕੋਈ ਸਾਡਾ ਹੱਲ ਨਹੀਂ ਕੱਢਿਆ। ਇਹ ਉਦੋਂ ਤੱਕ ਜਾਮ ਅਸੀਂ ਰੱਖਾਂਗੇ ਜਦੋਂ ਤੱਕ ਸਾਡੀ ਜਿਹੜੀ ਮੰਗ ਆ ਰੈਗੂਲਾਈਜੇਸ਼ਨ ਨੂੰ ਕੈਬਨਿਟ ਦੇ ਵਿੱਚ ਨਹੀਂ ਲਿਜਾਇਆ ਜਾਂਦਾ ਤੇ ਕੈਬਨਿਟ ਵਿੱਚ ਇਹਨੂੰ ਪਾਸ ਆਊਟ ਨਹੀਂ ਕੀਤਾ ਜਾਂਦਾ।
ਐਡਹੌਕ ਸਿਸਟਮ ਨੂੰ ਰੱਦ ਕਰਕੇ ਪੱਕਾ ਕਰਨ ਦੀ ਮੰਗ ਨੂੰ ਲੈ ਕੇ ਇਹਨਾਂ ਨਰਸਾਂ ਨੇ ਐਤਵਾਰ ਨੂੰ ਵੀ Patiala-Sangrur Road ਤੇ ਧਰਨਾ ਲਾਇਆ ਸੀ ਅਤੇ ਕਰੀਬ 1 ਘੰਟੇ ਲਈ ਰੋਡ ਜਾਮ ਰੱਖੀ ਸੀ। ਐਸਡੀਐਮ ਪਟਿਆਲਾ ਇਹਨਾਂ ਨੂੰ ਕਾਨੂੰਨੀ ਕਾਰਵਾਈ ਦੀ ਚੇਤਾਵਨੀ ਤੱਕ ਦੇ ਚੁੱਕੇ ਨੇ, ਪਰ ਇਹ ਨਰਸਾਂ ਕਿਸੇ ਵੀ ਕੀਮਤ ਤੇ ਸਰਕਾਰ ਤੋਂ ਆਪਣੀਆਂ ਮੰਗਾਂ ਮਨਵਾਉਣ 'ਚ ਲੱਗੀਆਂ ਨੇ।